ਮੈਂ R S S ਦੇ ਜਿਹੜੇ ਵਰ੍ਹੇਗੰਢ ਹੈ ਉਸ ਦੀ ਗੱਲ ਕਰ ਰਿਹਾ ਸੀ ਤੇ ਮੁੱਖ ਮਹਿਮਾਨ ਬੀਬੀ ਜੀ ਬਾਰੇ ਗੱਲ ਕਰ ਰਿਹਾ ਸੀ, ਮਾਤਾ ਜੀ ਬਾਰੇ, ਉਹਦੀ ਥੋੜ੍ਹੀ ਜਾਣਕਾਰੀ ਸਾਂਝੀ ਕਰਿਓ ਜੀ ਸਾਡੇ ਨਾਲ।
ਨਹੀਂ ਦੇਖੋ, ਉਹ ਮਾਮਲਾ ਕਾਫੀ ਵੱਡਾ ਵਿਵਾਦ ਬਣ ਗਿਆ। ਤੁਹਾਡਾ ਕੋਈ ਯਾਰ ਦੋਸਤ ਜੱਜ ਹੈ?
ਮੇਬੀ।
ਨਹੀਂ ਹੈ ਤਾਂ ਦੱਸੋ, ਮੇਬੀ ਦਾ ਮਤਲਬ ਨਹੀਂ ਹੈ।
ਨਹੀਂ। ਹੁਣ ਯਾਰ ਦੋਸਤ ਬਹੁਤ ਨੇ, ਅਲੱਗ-ਅਲੱਗ ਫੀਲਡ 'ਚ ਵੜ ਗਏ ਆ
ਰਿਸ਼ਤੇਦਾਰ, ਮਤਲਬ ਕਿ ਕੋਈ ਵੀ ਦੇਖ ਲਓ, ਚਲੋ ਤੁਹਾਡੇ ਵਿਆਹ ਸ਼ਾਦੀ 'ਚ ਕੋਈ ਜੱਜ ਆਉਂਦਾ ਹੈ ਨਾ,
ਹੂੰ।
ਜੱਜ ਉਹ ਅਦਾਲਤ ਥੋੜਾ ਨਾਲ ਚੱਕੀ ਫਿਰਦਾ ਹੈ, ਪਰ ਉਹਦਾ ਪ੍ਰੋਟੋਕਾਲ ਇੱਕ ਆਪਣੇ ਆਪ ਤੇ ਲਾਗੂ ਹੁੰਦਾ ਹੈ।
ਜੀ।
ਇਹ ਤੁਹਾਨੂੰ ਦੱਸ ਰਿਹਾ ਮੈਂ,
ਹੂੰ।
ਕਿਤੇ ਵੀ ਮਿਲੇ, ਸਾਡੇ ਜਿੰਮ 'ਚ ਸਾਡੇ ਨਾਲ ਆਉਂਦੇ ਨੇ ਜੱਜ ਸਾਹਿਬ, ਬਸ ਹੈਂਡਸ਼ੇਕ ਵੀ ਕਿਸ ਹਰੇਕ ਨਾਲ ਨਹੀਂ, ਜਿਵੇਂ ਸਾਡੇ ਵਰਗਿਆਂ ਨਾਲ ਕੀਤਾ, ਹੈਲੋ ਹਾਈ ਹੈਲੋ ਸਰ, ਬਸ ਇਸ ਤੋਂ ਵੱਧ ਨਹੀਂ।
ਹੂੰ ਹੂੰ। ਜੀ ਜੀ। ਉਹ ਬੜਾ ਲਿਮਟਿਡ ਹੁੰਦਾ ਜੀ।
ਪ੍ਰੋਟੋਕਾਲ ਹੈ ਸਰ ਉਹਨਾਂ ਦਾ, ਆਪਣੇ ਆਪ ਤੇ ਲਾਗੂ ਕੀਤਾ ਹੋਇਆ। ਇਹ ਨਹੀਂ ਉੱਥੇ ਮੈਂ ਹਾਂਜੀ ਅੱਜ ਕਿਹੜਾ ਕੇਸ ਸੁਣਨਾ ਫਿਰ, ਨਹੀਂ ਸਰ, ਜੱਜ ਦੀ ਡਿਊਟੀ ਹੈ।
ਹੂੰ ਹੂੰ। ਜੀ।
ਮਤਲਬ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜੱਜ ਕੋਰਟ ਦੇ ਵਿੱਚ ਤੇ ਕੋਰਟ ਤੋਂ ਬਾਹਰ ਜਦੋਂ ਤੱਕ ਉਹ ਸਰਵਿਸ ਦੇ ਵਿੱਚ ਹੈ, ਜੁਡੀਸ਼ਰੀ ਦੇ ਵਿੱਚ ਹੈ, ਉਹ ਆਪਣੇ ਆਪ ਤੇ ਪ੍ਰੋਟੋਕਾਲ ਲਾ ਕੇ ਰੱਖਦਾ ਹੈ, ਲਾਗੂ ਕਰਕੇ ਰੱਖਦਾ ਹੈ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਗੜਬੜ ਹੋ ਜਾਂਦੀਆਂ।
ਜੀ। ਹੂੰ।
ਦੂਜੀ ਗੱਲ ਕਿ ਇਸ ਪ੍ਰੋਟੋਕਾਲ ਦੀ ਧੱਜੀ ਕਿਸ ਨੇ ਉਡਾਈ ਸਭ ਤੋਂ ਪਹਿਲਾਂ? ਜੁਡੀਸ਼ਰੀ, ਵਿਧਾਨ ਪਾਲਿਕਾ, ਕਾਰਜਪਾਲਿਕਾ, ਅਲੱਗ-ਅਲੱਗ ਆਪਾਂ ਕਹਿੰਦੇ ਆ ਨਾ।
ਹੂੰ।
ਇਸ ਦਾ ਬੇੜਾ ਗਰਕ ਤੇ ਸਭ ਤੋਂ ਪਹਿਲਾਂ ਨਰਿੰਦਰ ਮੋਦੀ ਹੋਰਾਂ ਨੇ ਕੀਤਾ ਡੀ ਵਾਈ ਚੰਦਰਚੂੜ ਦੇ ਮਾਮਲੇ 'ਚ, ਜਦੋਂ ਉਹਨਾਂ ਦੇ ਘਰ ਗਏ।
ਹੂੰ।
ਦੂਜੀ ਗੱਲ ਕਿ ਜਿਹੜੀ ਹੁਣ ਗਵਈ ਫੈਮਿਲੀ ਆ, ਚੀਫ ਜਸਟਿਸ ਆਫ ਇੰਡੀਆ, ਇਹ ਤੇ ਅੰਬੇਦਕਰਵਾਦੀ ਹੈ,
ਜੀ।
ਸਮਝਦੇ ਹੋ ਨਾ? ਅੰਬੇਦਕਰਵਾਦੀ ਵਿਚਾਰਧਾਰਾ ਅਤੇ ਸੰਘ ਵਿਚਾਰਧਾਰਾ ਦੋਵੇਂ ਮਤਲਬ ਕਿ ਬਿਲਕੁਲ ਵਿਰੋਧੀ ਧੁਰਿਆਂ ਤੇ ਖੜੇ ਹੁੰਦੇ ਨੇ।
ਜੀ।
ਦੋਨਾਂ ਦੇ ਢਰੇ ਜਿਹੜੇ ਆ ਨਾ, ਉਹ ਬਿਲਕੁਲ ਆਪੋਜ਼ਿਟ ਨੇ, ਕੋਈ ਮੇਲ ਹੀ ਨਹੀਂ ਹੈ।
ਹੂੰ।
ਸੱਪ ਤੇ ਨਿਓਲਾ, ਜਿਵੇਂ ਮੰਨ ਲਓ ਆਪਾਂ ਇੱਕ ਮਿਸਾਲ ਲੈ ਲਈਏ, ਉਹ ਕਦੇ ਇਕੱਠੇ ਨਹੀਂ ਹੋ ਸਕਦੇ ਨਾ।
ਹਾਂਜੀ।
ਤਾਂ ਕੁਝ ਆਈਡੀਓਲੋਜੀ ਆਪਾਂ ਕਹਿ ਦਿੰਦੇ ਆ ਕਿ ਬਈ ਉਹ ਆਹ ਸਿਸਟਮ ਹੈ ਵੀ ਕਦੇ ਇਕੱਠੇ ਨਹੀਂ ਹੋ ਸਕਦੇ। ਇਹ ਜਿਹੜੀ ਆਈਡੀਓਲੋਜੀਕਲੀ ਦੂਰੀ ਹੁੰਦੀ ਹੈ ਨਾ, ਇਹ ਮੇਟਣੀ ਬਹੁਤ ਔਖੀ ਹੁੰਦੀ ਹੈ।
ਹੂੰ।
ਤਾਂ ਗਵਈ ਸਾਹਿਬ ਦੀ ਜੋ ਮਾਤਾ ਜੀ ਸੀਗੇ, ਉਹਨਾਂ ਨੂੰ ਸੱਦਾ ਜਾਂਦਾ ਹੈ।
ਹੂੰ।
ਇਹ ਤਰਥੱਲੀ ਮਚ ਗਈ ਕਿ ਇੱਕ ਤਾਂ ਉਹ ਅੰਬੇਦਕਰਵਾਦੀ ਫੈਮਿਲੀ ਹੈ, ਦੂਸਰਾ ਕਿ ਚੀਫ ਜਸਟਿਸ ਆਫ ਇੰਡੀਆ ਕੁਰਸੀ ਤੇ ਬੈਠੇ ਆ,
ਜੀ। ਹੂੰ।
ਇਹ ਕੀ ਹੋਏਗਾ? ਕੁਝ ਵਿਸ਼ਲੇਸ਼ਕ ਕਹਿੰਦੇ ਜੀ ਇਹ ਤੇ ਐਸਸੀ ਭਾਈਚਾਰਾ ਜਾਂ ਦਲਿਤ ਭਾਈਚਾਰਾ ਬਈ ਉਹਨਾਂ ਨੂੰ ਆਪਣੇ ਨਾਲ ਜੋੜਨ ਦੀ ਵਿਉਂਤ ਆ। ਕੁਝ ਲੋਕਾਂ ਦਾ ਮਤ ਸੀ ਕਿ ਯਾਰ ਇਦਾਂ ਤਾਂ ਜੁਡੀਸ਼ਰੀ ਦੇ ਵਿੱਚ ਮੈਸੇਜ ਹੀ ਗਲਤ ਜਾਣ ਦਾ ਅੰਦੇਸ਼ਾ ਹੈ ਕਿ ਭਾਈ ਚੀਫ ਜਸਟਿਸ ਆਫ ਇੰਡੀਆ, ਉਹਦੇ ਫੈਮਿਲੀ ਮੈਂਬਰ ਵੀ RSS ਨੂੰ ਪਸੰਦ ਕਰਦੇ ਨੇ, ਤੇ ਬੜਾ ਬਿਪਤਾ ਵਾਲਾ ਸਬਬ ਹੈ।
ਜੀ। ਹੂੰ ਹੂੰ ਜੀ। ਬਿਲਕੁਲ, ਪ੍ਰਭਾਵ ਪੈਣ ਵਾਲਾ ਕੰਮ ਹੋ ਜਾਂਦਾ ਥੋੜ੍ਹਾ ਜਿਹਾ।
ਤੀਜਾ, ਕੁਝ ਲੋਕ ਇਹ ਦੱਸਦੇ ਨੇ ਕਿ ਦਰਅਸਲ ਕੀ ਹੈ ਕਿ ਗਵਈ ਸਾਹਿਬ ਦੇ ਜਿਹੜੇ ਭਰਾਤਾ ਨੇ, ਰਜਿੰਦਰ ਹੈ ਸ਼ਾਇਦ ਉਹਨਾਂ ਦਾ ਨਾਮ, ਜੇ ਮੈਂ ਨਹੀਂ ਭੁੱਲਦਾ, ਕਿ ਉਹ ਭਾਰਤੀ ਜਨਤਾ ਪਾਰਟੀ ਦੇ ਕੁਝ ਮਹਾਰਾਸ਼ਟਰ ਦੇ ਲੀਡਰਾਂ ਦੇ ਨੇੜੇ ਨੇ।
ਜੀ।
ਐਦਾਂ ਗੱਲਾਂ ਚੱਲੀਆਂ, ਪਰ ਕੁੱਲ ਮਿਲਾ ਕੇ ਇਹ ਚਰਚਾ ਜਿਹੜੀ ਉਹ ਬਵਾਲ ਦਾ ਰੂਪ ਲੈ ਗਈ ਕਿ ਇਹ ਕਵਾਇਦ ਜਿਹੜੀ ਆ ਉਹ ਗਲਤ ਆ।
ਹੂੰ
ਫਿਰ ਅੱਜ ਹੁਣ ਗਵਈ ਸਾਹਿਬ ਦੀ ਮਾਤਾ ਬਾਰੇ ਖਬਰ ਛਪੀ ਆ ਕਿ ਸ਼ਾਇਦ ਉਹਨਾਂ ਨੇ ਖੁੱਲ੍ਹਾ ਖੱਤ ਲਿਖ ਦਿੱਤਾ ਹੈ ਕਿ ਮੈਂ RSS ਦਾ ਜਿਹੜਾ ਸੌ ਸਾਲਾ ਸਮਾਗਮ ਆ ਉਹਦਾ ਹਿੱਸਾ ਨਹੀਂ ਬਣੂਗੀ।
ਜੀ।
ਬਣਨਾ ਵੀ ਨਹੀਂ ਚਾਹੀਦਾ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਭਾਈ ਜੱਜ ਸਰਵਿਸ ਦੇ ਵਿੱਚ ਹੋਵੇ, ਜੁਡੀਸ਼ਰੀ ਦੇ ਵਿੱਚ ਹੋਵੇ, ਛੋਟਾ ਜੱਜ ਵੀ ਹੋਵੇ, ਉਹ ਆਪਣੇ ਆਪ ਤੇ ਪ੍ਰੋਟੋਕਾਲ ਲਾਗੂ ਰੱਖਦਾ ਹੈ।
ਹੂੰ ਜੀ।
ਠੀਕ ਹੈ ਨਾ ਜੀ? ਇਹ ਨਹੀਂ ਹੈਗਾ ਕਿ ਜੱਜ ਪਿੰਡ ਆਇਆ ਤੇ ਉਹ ਉੱਥੇ ਸੱਥ ਚ ਬਹਿ ਕੇ ਸੀਪ ਖੇਡਣ ਲੱਗ ਜਾਊਗਾ ਹੁਕਮ ਵਾਲੀ, ਹੁਕਮ ਦੇ ਨੰਬਰ ਵਾਲੀ, ਐਸਾ ਨਹੀਂ ਹੁੰਦਾ।
ਬਿਲਕੁਲ ਬਿਲਕੁਲ। ਹੂੰ
ਤੋ ਇਸ ਕਰਕੇ ਇਹ ਮੇਰੇ ਖਿਆਲ ਦੇ ਨਾਲ ਗਲਤ ਸੀ ਤੇ ਐਸੀ ਪਿਰਤ ਪਾਉਣ ਦਾ ਯਤਨ ਸੀਗਾ ਜੋ ਕਿ ਸਾਡੇ ਵਾਸਤੇ ਅਗਾਂਹ ਜਾ ਕੇ ਕਈ ਪੰਗੇ ਖੜੇ ਕਰਦੀ।
ਹੂੰ
ਪਰ ਹੁਣ ਉਸ ਫੈਮਿਲੀ ਨੇ, ਹਾਲਾਂਕਿ ਜਿਹੜੇ ਗਵਈ ਸਾਹਿਬ ਦੇ ਭਰਾਤਾ, ਮੈਂ ਉਹਨਾਂ ਦੀ ਸੁਣ ਰਿਹਾ ਸੀ ਬਾਈਟ, ਉਹ ਤਰਕ ਦੇ ਰਹੇ ਸੀਗੇ ਕਿ ਦੇਖੋ ਜੀ, ਜੋ ਵਿਚਾਰਧਾਰਕ ਸਿਧਾਂਤ ਹੁੰਦਾ ਹੈ ਉਹ ਪਹੁੰਚ ਆਪਣੀ ਜਗ੍ਹਾ ਹੁੰਦੀ ਹੈ, ਬੰਦੇ ਦੇ ਪਰਸਨਲ ਰਿਲੇਸ਼ਨ ਆਪਣੀ ਜਗ੍ਹਾ ਹੋ ਸਕਦੇ, ਮਤਲਬ ਕਹਿਣ ਦਾ ਇਹ ਹੈ ਕਿ ਪਰਸਨਲ ਕਪੈਸਿਟੀ 'ਚ ਮਾਤਾ ਜੀ ਜਾ ਸਕਦੇ ਆ, ਵਿਚਾਰਧਾਰਕ ਚੀਜ਼ਾਂ ਤੇ ਉੱਥੇ ਹੀ ਖੜੀਆਂ ਰਹਿੰਦੀਆਂ, ਪਰ ਨਹੀਂ, ਕੁਝ ਚੀਜ਼ਾਂ ਦਾ ਮੈਸੇਜ ਬਹੁਤ ਗਲਤ ਜਾਂਦਾ ਹੈ।
ਜੀ ਜੀ। ਹੂੰ ਜੀ।
ਹੁਣ ਫਰਜ਼ ਕਰੋ ਕਿ ਕੱਲ੍ਹ ਨੂੰ ਕੋਈ ਨਰਿੰਦਰ ਮੋਦੀ ਨਾਲ ਜੁੜਿਆ ਜਾਂ RSS ਨਾਲ ਜੁੜਿਆ ਮਸਲਾ ਗਵਈ ਸਾਹਿਬ ਕੋਲ ਜਾਏਗਾ, ਹਾਲਾਂਕਿ ਹੋ ਸਕਦਾ ਹੁਣ ਦੇਖੋ ਦੋ ਭਰਾਵਾਂ ਦਾ ਅੱਜ ਕੱਲ੍ਹ ਕੀ ਹੈ, ਮੈਂ ਵਾਰ-ਵਾਰ ਕਹਿੰਦਾ ਹੁੰਦਾ ਕਿ ਜਿਵੇਂ ਤੁਹਾਡੇ ਪਰਿਵਾਰਾਂ 'ਚ ਗੁੰਝਲਾਂ ਹੁੰਦੀਆਂ ਨੇ ਨਾ, ਹਰੇਕ ਪਰਿਵਾਰਾਂ 'ਚ ਗੁੰਝਲਾਂ ਹੁੰਦੀਆਂ, ਭਰਾ ਦੀ ਭਰਾ ਨਾਲ ਕਈ ਵਾਰ ਨਹੀਂ ਬਣਦੀ ਹੁੰਦੀ, ਇੱਕ ਨਾਲ ਮਾਂ ਚਲੇ ਜਾਂਦੀ ਹੈ, ਇੱਕ ਨਾਲ ਪਿਓ ਚਲਾ ਜਾਂਦਾ, ਤੇ ਇੱਕ ਜਗ੍ਹਾ ਤੇ ਐਸਾ ਵੀ ਹੁੰਦਾ ਕਿ ਪਿਓ ਹੁੰਦਾ ਹੀ ਨਹੀਂ, ਮਾਂ ਇੱਕ ਜਗ੍ਹਾ ਤੇ।
ਹੂੰ ਹਰੇਕ ਪਰਿਵਾਰ 'ਚ ਹੁੰਦੀਆਂ ਨੇ ਜੀ। ਹੂੰ ਹੂੰ
ਪਰ ਰੌਲਾ ਕੀ ਹੈ ਕਿ ਹੁਣ ਘਰਾਂ ਦੀਆਂ ਜਿਹੜੀਆਂ ਗੁੰਝਲਾਂ ਪੇਸ਼ੇਵਰ ਜ਼ਿੰਦਗੀ 'ਚੋਂ ਵੇਖੀਆਂ ਨਹੀਂ ਜਾਂਦੀਆਂ, ਉੱਥੇ ਉਹ ਸਿੱਧਾ ਫਿਰ ਮਾਮਲਾ ਜੁੜ ਜਾਂਦਾ ਨਾਲ।
ਜੀ ਜੀ। ਬਿਲਕੁਲ ਬਿਲਕੁਲ। ਹੂੰ।
ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਹੈ ਤੇ ਮਸਲਾ ਇਹ ਪਰਿਵਾਰਕ ਵੀ ਆ, ਪਰ ਇਹਨੂੰ ਫਿਰ ਪਰਿਵਾਰਕ ਮੁਹਾਜ਼ ਤੇ ਨਜਿੱਠਿਆ ਗਿਆ ਕਿ ਭਾਈ ਇਹ ਮੈਸੇਜ ਗਲਤ ਜਾਏਗਾ।
ਹੂੰ।
ਗਵਾਈ ਸਾਹਿਬ ਬਹੁਤ ਵੱਡੀਆਂ ਗੱਲਾਂ ਕਰ ਚੁੱਕੇ ਆ, ਬਹੁਤ ਵੱਡੇ ਅਹੁਦੇ ਤੇ ਬੈਠੇ ਆ, ਕਿ ਵੇਖਿਓ ਕਿਤੇ ਬਈ ਸਾਰੀਆਂ ਚੀਜ਼ਾਂ ਦਾ ਕੰਮ ਗੁਲਕੰਦ ਨਾ ਹੋ ਜਾਵੇ।
ਜੀ ਜੀ। ਹੂੰ, ਬਿਲਕੁਲ ਜੀ, ਬਿਲਕੁਲ ਬਿਲਕੁਲ। ਖੈਰ ਚਲੋ, ਇਹ ਖਬਰ ਕੱਲ੍ਹ ਹੀ ਜਦੋਂ ਆਈ ਸੀ ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਪਹਿਲਾਂ ਚਰਚਾ ਕੀਤੀ ਸੀ, ਫਿਰ ਉਸ ਤੋਂ ਬਾਅਦ ਚਰਚਾ ਤੋਰੀ ਪਈ ਸੀ ਗੱਲਬਾਤ, ਤੇ ਉਸ ਤੋਂ ਬਾਅਦ ਇਹ ਖੈਰ ਆਪਾਂ ਚੱਲਦੇ ਹਾਂ ਜੀ ਅੱਗੇ ਨੂੰ, ਥੋੜ੍ਹਾ ਜਿਹਾ ਸਮਾਂ ਭੱਜਿਆ ਚੱਲਿਆ ਤੇ ਆਪਾਂ ਵੀ ਗੱਲਾਂ ਬਾਤਾਂ ਅੱਗੇ ਨੂੰ ਤੋਰ ਲਈਏ ਥੋੜ੍ਹੀਆਂ।
ਨਹੀਂ, ਇਹ ਦੋ ਤਿੰਨ ਦਿਨ ਤੋਂ ਖਬਰ ਚੱਲ ਰਹੀ ਹੈ ਜੀ।
ਮਿੰਟੂ ਜੀ, ਪਠਾਨ ਮਾਜਰਾ ਹੋਰਾਂ ਦੀ ਗੱਲ ਕਰ ਲਈ, ਅਕਸਰ ਕਮੈਂਟ ਆ ਜਾਂਦਾ ਕਿ ਪਠਾਨ ਮਾਜਰਾ ਹੋਰਾਂ ਦਾ ਕੀ ਬਣਿਆ। ਕਾਫੀ ਟਾਈਮ ਉਹਨਾਂ ਦੀ ਕੋਈ ਵੀਡੀਓ ਵਗੈਰਾ ਕੁਛ ਨਹੀਂ ਆਇਆ ਸੀ ਆਪ ਦਾ, ਫਿਰ ਇੱਕ ਵੀਡੀਓ ਆਈ, ਦੁਬਾਰਾ ਫਿਰ ਚਰਚਾ ਸ਼ੁਰੂ ਹੋ ਗਈ ਤੇ ਉਹਨਾਂ ਦੇ ਪਤਨੀ ਦੀ ਕਹਿੰਦੇ ਵੀ ਸਿਹਤ ਵੀ ਠੀਕ ਨਹੀਂ ਸੀ, ਫਿਰ ਅਕਾਲੀ ਦਲ ਵੀ ਕਹਿੰਦੇ ਵੀ ਨਾਲ ਖੜ੍ਹਾ ਹੈ ਉਹਨਾਂ ਦੀ ਸਿਹਤ ਵਾਸਤੇ, ਖਾਸ ਕਰਕੇ ਉਹਦੇ 'ਤੇ ਧਿਆਨ ਦੇਣ ਵਾਸਤੇ। ਹੁਣ ਥੋੜ੍ਹਾ ਜਿਹਾ ਦੱਸਿਓ ਕੀ ਚੱਲ ਰਿਹਾ ਇਸ ਕੇਸ ਤੇ, ਇਸ ਮਾਮਲੇ ਦੇ ਵਿੱਚ ਕੀ ਚੱਲ ਰਿਹਾ?
ਪਹਿਲੀ ਗੱਲ ਤੇ ਇਹ ਆ ਕਿ ਬਈ ਹਰਮੀਤ ਪਠਾਨ ਮਾਜਰਾ ਇਹਨਾਂ ਤੋਂ ਲੱਭਿਆ ਨਹੀਂ ਗਿਆ।
ਹੂੰ।
ਗੈਂਗਸਟਰ ਫੜਨ ਵਾਲੀ ਟੀਮ ਵੀ ਮਗਰ ਲਾ ਦਿੱਤੀ ਗਈ।
ਜੀ।
ਇਹਦੇ ਤੇ ਕੀ ਕਹੋਗੇ? ਪਹਿਲੀ ਗੱਲ ਤੇ ਇਹ ਹੈ,
ਹੂੰ, ਕਿੰਨਾ ਸਮਾਂ ਹੋ ਗਿਆ, ਲੰਬਾ ਸਮਾਂ ਹੋ ਗਿਆ ਹੁਣ ਤੇ।
ਇਹਦਾ ਮਤਲਬ ਇਹ ਹੈ ਕਿ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਵੀ ਤੁਹਾਡੇ ਨਾਲੋਂ ਫਿਰ ਭੱਜਣ ਵਾਲੇ ਨੂੰ ਰਾਹ ਜ਼ਿਆਦੇ ਆ।
ਹੂੰ ਹੂੰ। ਜੀ ਜੀ।
ਦੂਜੀ ਗੱਲ ਕਿ ਹਰਮੀਤ ਪਠਾਨ ਮਾਜਰਾ ਦੀ ਕੱਲ ਸੁਣਵਾਈ ਸੀਗੀ। ਸੁਣਵਾਈ ਦੇ ਵਿੱਚ ਉਹਨਾਂ ਨੇ ਕੀ ਕੀਤਾ ਹੈ, ਜਿੰਨਾ ਕੁ ਮੈਂ ਸੁਣ ਰਿਹਾ ਸੀਗਾ ਇੱਕ ਚੈਨਲ ਤੇ, ਉਹਨਾਂ ਦੇ ਜਿਹੜੇ ਹੈਗੇ ਨੇ ਵਕੀਲ ਸਾਹਿਬ, ਉਹਨਾਂ ਨੇ ਜੋ ਸ਼ਿਕਾਇਤਕਰਤਾ ਬੀਬੀ ਆ ਉਹਦੇ ਕੁਝ ਫੋਟੋਗ੍ਰਾਫਸ ਜਿਹੜੇ ਆ ਨਿੱਜੀ ਜ਼ਿੰਦਗੀ ਦੇ ਰੱਖੇ ਆ ਕਈ ਵਿਅਕਤੀਆਂ ਦੇ ਨਾਲ ਜੋੜ ਕੇ,
ਜੀ। ਹੂੰ। ਜੀ ਜੀ।
ਉਹ ਫੋਟੋਗ੍ਰਾਫਸ ਜਿਹੜੇ ਆ ਅਦਾਲਤ ਨੂੰ ਪੇਸ਼ ਕੀਤੇ ਗਏ ਨੇ। ਮੇਰੇ ਖਿਆਲ ਦੇ ਨਾਲ ਉਹ ਵੀ ਹੁਣ ਅੱਗੇ ਜਾ ਕੇ, ਕਿਉਂਕਿ ਬਹਿਸ ਹੁੰਦੀ ਆ, ਬਹਿਸ ਤੋਂ ਬਾਅਦ ਹੀ ਫੈਸਲਾ ਬਣਦਾ, ਤਾਂ ਬਹਿਸ ਦੇ ਵਿੱਚ ਉਹ ਵੀ ਇੱਕ ਹੁਣ ਵੱਡਾ ਵਿਸ਼ਾ ਬਣ ਗਿਆ ਕਿ ਕੀ ਤਿੰਨ ਸੌ ਛਿਹੱਤਰ ਜੋ
ਹੂੰ ਹੂੰ।